ਰਾਤ ਭਾਰੀ ਤੂਫਾਨ ਦਾ ਦੇਖੋ ਕਹਿਰ ਕਿੰਨਾ ਜ਼ਿਆਦਾ ਮਚਿਆ ਹੋਇਆ ਸੀ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਰਾਤੀ ਤੂਫਾਨ ਦੇ ਨਾਲ ਬਹੁਤ ਹੀ ਜ਼ਿਆਦਾ ਕਈ ਜਗ੍ਹਾ ਤੇ ਨੁਕਸਾਨ ਵੀ ਹੋਏ। ਪਬਲਿਕ ਕਿੱਦਾਂ ਪੁਲ ਦੇ ਉੱਤੇ ਖੜੀ ਹੋਈ ਹੈ ਅਤੇ ਪੁਲ ਦੇ ਨੀਚੇ ਵੀ। ਤੁਹਾਨੂੰ ਦੱਸ ਦਈਏ ਕਿ ਤੂਫਾਨ ਨੇ ਕੱਲ੍ਹ ਕਾਫੀ ਜਗ੍ਹਾ ਤੇ ਪੰਜਾਬ ਦੇ ਵਿੱਚ ਤੂਫਾਨ ਦਾ ਭਾਰੀ ਕਾਫੀ ਜ਼ਿਆਦਾ ਕਹਿਰ ਮਚਿਆ ਹੋਇਆ ਸੀ। ਅਤੇ ਕਮੈਂਟ ਕਰਕੇ ਤੁਸੀਂ ਵੀ ਦੱਸਣਾ ਕਿ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਅਤੇ ਕਿਹੜੇ ਪਿੰਡ ਤੋਂ ਹੋ ਅਤੇ ਕਿੱਥੇ ਕਿੱਥੇ ਤੁਹਾਡੇ ਵੀ ਜ਼ਿਲ੍ਹੇ ਦੇ ਵਿੱਚ ਅਤੇ ਪਿੰਡ ਦੇ ਵਿੱਚ ਤੂਫਾਨ ਦਾ ਕਾਫੀ ਜ਼ਿਆਦਾ ਵੱਡਾ ਕਹਿਰ ਮਚਿਆ ਹੋਇਆ ਜੀ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਆਪਣਾ ਕਰਕੇ ਜ਼ਰੂਰ ਦੱਸਣਾ।